ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਇੱਕ ਖਾਸ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹੈਗੇ ਆ। ਇਹ ਖਾਸ ਜਿਹੜੀ ਅਪਡੇਟ ਹੈਗੀ ਹੈ, ਐਲਐਮਆਈਏ ਲੈਟਰ ਬੇਸ ਤੇ ਹੈ। ਤੁਹਾਨੂੰ ਪਤਾ ਹੀ ਹੋਣਾ ਕਿਉਂਕਿ ਕੱਲ ਇੱਕ ਦੋ ਦਿਨ ਦੀਆਂ ਨਿਊਜ਼ ਕਾਫੀ ਆ ਰਹੀਆਂ ਨੇ, ਆਈਆਰਸੀਸੀ ਨੇ ਅਪਡੇਟ ਦਿੱਤੀ ਹੈ, ਜਿਹੜੀ ਐਲਐਮਆਈਏ ਲੈਟਰ ਤੇ ਹੈਗੀ ਹੈ ਰੋਕ ਲਗਾ ਦਿੱਤੀ ਹੈ ਕਿ ਜਿਹੜੇ ਐਲਐਮਆਈਏ ਲੈਟਰ ਤੇ ਬੇਸ ਤੇ ਵਰਕ ਪਰਮਿਟ ਸੀਗੇ, ਉਹ ਹੁਣ ਆਪਾਂ ਨੂੰ ਨਹੀਂ ਮਿਲਿਆ ਕਰਨਗੇ। ਅੱਗੇ ਕੀ ਹੁੰਦਾ ਸੀਗਾ, ਅ, ਜਿੱਦਾਂ ਵਿਜ਼ਟਰ ਵੀਜ਼ਾ ਤੇ ਕੋਈ ਜਾਂਦਾ ਬੱਚਾ ਜਾਂ ਕੋਈ ਵੀ ਵਿਜ਼ਟਰ ਵੀਜ਼ਾ ਤੇ ਉੱਥੇ ਪਹੁੰਚਦਾ ਕੋਈ ਕੈਂਡੀਡੇਟ, ਉਹ ਆਪਣਾ ਐਲਐਮਆਈਏ ਲੈਟਰ ਲੈ ਕੇ ਅ, ਤੇ ਉਹ ਆਪਣਾ ਵਰਕ ਪਰਮਿਟ ਪਾ ਲੈਂਦੇ ਸੀਗੇ। ਉਹ ਚੀਜ਼ ਤੇ ਹੁਣ ਜਿਹੜੇ ਹੈਗੇ ਰੋਕ ਲਗਾ ਤੀ ਹੈ, ਕਿਉਂਕਿ ਵਿਜ਼ਟਰ ਵੀਜ਼ੇ ਜਿਹੜੇ ਬੱਚੇ ਜਾ ਰਹੇ ਆ ਜਾਂ ਕੋਈ ਕਲਾਇੰਟ ਜਾਣਾ ਚਾਹੁੰਦੇ ਹੈਗੇ ਆ, ਤੁਸੀਂ ਇੱਥੇ ਜਾ ਸਕਦੇ ਆ, ਬਟ ਇਹ ਆਪਣਾ ਸੋਚ ਸਮਝ ਕੇ ਬੜਾ ਧਿਆਨ ਨਾਲ ਅ, ਦੇਖ ਕੇ ਜਾਇਓ, ਕਿਉਂਕਿ ਜਿਹੜੇ ਵਰਕ ਪਰਮਿਟ 'ਚ ਆਪਣਾ ਵੀਜ਼ਾ ਚੇਂਜ ਹੋ ਜਾਂਦਾ ਸੀਗਾ, ਉਹਨੂੰ ਇਮੀਗ੍ਰੇਸ਼ਨ ਨੇ ਬੰਦ ਕਰ ਦਿੱਤਾ। ਕੈਨੇਡੀਅਨ ਗਵਰਨਮੈਂਟ ਨੇ ਉਸ ਤੇ ਰੋਕ ਲਗਾਤੀ ਹੈ। ਹਾਲਾਂਕਿ ਲੋ ਵੇਜਸ ਵੇਜਸ ਵਾਲੇ ਐਲਐਮਆਈਏ ਲੈਟਰ ਸੀਗੇ, ਉਸ ਤੇ ਵੀ ਰੋਕ ਲਗਾਤੀ ਆ, ਕਿਉਂਕਿ ਬ੍ਰਿਟਿਸ਼ ਬ੍ਰਿਟਿਸ਼ ਕੋਲੰਬੀਆ, ਵੈਨਕੂਵਰ, ਓਨਟਾਰੀਓ, ਬਰੈਂਪਟਨ ਦੇ ਵਿੱਚ ਜਿਹੜੀ ਸੀਗੇ ਆਪਾਂ ਐਲਐਮਆਈਏ ਲੈਟਰ ਲੈ ਕੇ ਵਰਕ ਪਰਮਿਟ ਪਾ ਲੈਂਦੇ ਸੀਗੇ, ਕਿਉਂਕਿ ਕਾਫੀ ਕਲਾਇੰਟਸ ਨੇ ਇੱਦਾਂ ਹੀ ਕੀਤਾ ਸੀਗਾ, ਜਿਹੜੇ ਵਿਜ਼ਟਰ ਵੀਜ਼ੇ ਤੇ ਜਾਂਦੇ ਸੀਗੇ ਤੇ ਉੱਥੇ ਜਾ ਕੇ ਐਲਐਮਆਈਏ ਲੈਟਰ ਲੈ ਕੇ ਵਰਕ ਪਰਮਿਟ ਪਾ ਲੈਂਦੇ ਸੀਗੇ ਤੇ ਅੱਗੇ ਉਹਨਾਂ ਆਪਣੀ ਸੈਟਿੰਗ ਕਰ ਲੈਂਦੇ ਸੀਗੇ। ਬਟ ਉਹ ਆਪਾਂ ਹੁਣ ਨਹੀਂ ਕਰ ਸਕਾਂਗੇ। ਉਹ ਚੀਜ਼ ਤੇ ਹੁਣ ਤੁਹਾਨੂੰ ਖਾਸ ਅਪਡੇਟ ਜਿਹੜੀ ਹੈਗੀ ਹੈ ਤੁਹਾਨੂੰ ਅ, ਦੇ ਰਹੇ ਆ ਇਸ ਚੀਜ਼ ਤੇ, ਕਿਉਂਕਿ ਆ ਆਈਆਰਸੀਸੀ ਦੀ ਅਪਡੇਟ ਆਈ ਹੈਗੀ ਹੈ ਕਿ ਜਿਹੜੇ ਵਰਕ ਵੀਜ਼ੇ ਤੇ ਸੀਗੇ ਰੋਕ ਰੋਕ ਲਗਾਤੀ ਹੈ। ਅ, ਇਹ ਤਾਂ ਲਗਾਈ ਕਿਉਂਕਿ ਜ਼ਿਆਦਾ ਪੋਪੂਲੇਸ਼ਨ ਹੋਣ ਕਰਕੇ ਇਹ ਚੀਜ਼ ਨੂੰ ਉਹਨੂੰ ਸਟੈਪ ਚੱਕਣਾ ਪਿਆ, ਕਿਉਂਕਿ ਪਿਛਲੇ ਦੋ ਤਿੰਨ ਸਾਲ ਤੋਂ ਇਹ ਕੰਮ ਕਾਫੀ ਅ, ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਸੀਗਾ। ਐਲਐਮਆਈਏ ਲੈਟਰ ਲੈ ਕੇ ਆਪਾਂ ਵਰਕ ਪਰਮਿਟ ਪਾ ਕੇ ਆਪਣੀ ਜਿਹੜੀ ਕੈਟਾਗਰੀ ਚੇਂਜ ਕਰ ਲੈਂਦੇ ਸੀਗੇ ਵਿਜ਼ਟਰ ਵੀਜ਼ੇ ਦੀ, ਕਿਉਂਕਿ ਇਹ ਚੀਜ਼ ਤੇ ਹੁਣ ਬੰਦ ਕਰਤੀ ਹੈ ਥੋੜ੍ਹੀ ਕੈਨੇਡੀਅਨ ਗਵਰਨਮੈਂਟ ਨੇ। ਹਾਲਾਂਕਿ ਜਿਹੜੇ ਦੂਸਰੇ ਅ, ਹੈਗੇ ਆ ਸਿਟੀਜ਼ ਵਗੈਰਾ ਜਿਵੇਂ ਸ- ਉਹ ਆਪਾਂ ਉੱਥੇ ਥੋੜ੍ਹਾ ਟਰਾਈ ਕਰ ਸਕਦੇ, ਬਟ ਉਹ 'ਤੇ ਵੀ ਹਜੇ ਕੋਈ ਜ਼ਿਆਦਾ ਆਪਾਂ ਨੂੰ ਖਾਸ ਅਪਡੇਟ ਨਹੀਂ ਆਈ ਹੈ, ਕਿਉਂਕਿ ਖਾਸ ਉਹਨਾਂ ਨੇ ਕਿਹਾ ਹੀ ਕਿਹਾ ਜਿੱਥੇ ਜ਼ਿਆਦਾ ਪੋਪੂਲੇਸ਼ਨ ਹੈਗੀ ਹੈ, ਜਿਹੜੀ ਸਿਟੀ ਜਿਹੜੇ ਸ਼ਹਿਰ ਦੇ ਵਿੱਚ ਹੈਗੀ ਹੈ, ਆਪਾਂ ਉੱਥੇ ਜਿਹੜੇ ਹੈਗੇ ਵਰਕ ਪਰਮਿਟ ਬੰਦ ਕਰ ਰਹੇ ਹਾਂ, ਕਿਉਂਕਿ ਪਹਿਲਾਂ ਵਰਕ ਓਪਨ ਵਰਕ ਪਰਮਿਟ ਬੰਦ ਕਰਤੇ ਸੀਗੇ ਇਹਨਾਂ ਨੇ ਤੇ ਫਿਰ ਸਟੂਡੈਂਟ ਦੇ ਵੀਜ਼ੇ 'ਤੇ ਕਟੌਤੀ ਕਰਤੀ ਸੀਗੀ, ਤੇ ਹੁਣ ਇਹ ਖਾਸ ਅਪਡੇਟ ਹੋ ਆਈ ਹੈਗੀ ਹੈ ਐਲਐਮਆਈਏ ਲੈਟਰ ਬੇਸ ਤੇ, ਕਿਉਂਕਿ ਐਲਐਮਆਈਏ ਲੈਟਰ ਆਪਾਂ ਹੁਣ ਲੈ ਕੇ ਵਰਕ ਪਰਮਿਟ ਨਹੀਂ ਪਾ ਸਕਾਂਗੇ। ਜਿਹੜੇ ਵੀ ਕਲਾਇੰਟ ਆਪਣਾ ਵਿਜ਼ਟਰ ਵੀਜ਼ਾ ਅਪਲਾਈ ਕਰਕੇ ਉੱਥੇ ਸੈਟਲ ਹੋਣਾ ਚਾਹੁੰਦੇ ਸੀਗੇ ਐਲਐਮਆਈਏ ਲੈਟਰ ਲੈ ਕੇ ਵਰਕ ਵੀਜ਼ਾ ਪਾਉਣ ਤੇ, ਉਹ ਉਹਨਾਂ ਨੂੰ ਥੋੜ੍ਹਾ ਧਿਆਨ ਨਾਲ ਆਪਣਾ ਸੋਚ ਵਿਚਾਰ ਕੇ ਉੱਥੇ ਜਾਣਾ ਪਿਆ ਕਰੂਗਾ। ਜੇ ਤੁਸੀਂ ਆਪਣਾ ਘੁੰਮਣ ਜਾਣਾ, ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਣਾ, ਉਹ ਤੁਸੀਂ ਆਪਦੇ ਵੀਜ਼ੇ ਲਗਵਾ ਸਕਦੇ ਆ, ਵੀਜ਼ੇ ਲਗਵਾ ਕੇ ਰੱਖ ਵੀ ਸਕਦੇ ਹੈਗੇ ਆ ਵੀ ਜਦੋਂ ਥੋੜ੍ਹੀ ਸਿਚੁਏਸ਼ਨ ਹੈਗੀ ਆ ਸੈਟਲ ਹੋਊਗੀ, ਤੁਸੀਂ ਉਦੋਂ ਟਰੈਵਲ ਕਰ ਸਕਦੇ ਆ ਤੇ ਉਦੋਂ ਆਪਾਂ ਅੱਗੇ ਵਰਕ ਪਰਮਿਟ 'ਚ ਵੀਜ਼ਾ ਕਨਵਰਟ ਕਰ ਸਕਦੇ ਹਾਂ। ਬਟ ਥੋੜ੍ਹਾ ਹੈਗਾ ਇੱਕ ਜਾਂ ਦੋ ਸਾਲ ਤੱਕ ਇਹ ਥੋੜ੍ਹੀ ਪ੍ਰੋਬਲਮ ਇੱਦਾਂ ਹੀ ਚੱਲੂਗੀ ਕੈਨੇਡਾ ਦੇ ਵਿੱਚ ਜਿਹੜੀ ਹੈਗੀ ਆ, ਕਿਉਂਕਿ ਜ਼ਿਆਦਾ ਪੋਪੂਲੇਸ਼ਨ ਹੋਣ ਕਰਕੇ ਇਹਨਾਂ ਨੂੰ ਸਟੈਪ ਚੱਕਣਾ ਪੈ ਰਿਹਾ। ਠੀਕ ਹੈ, ਇਹ ਚੀਜ਼ 'ਤੇ ਜਿਹੜੇ ਅਪਡੇਟ ਹੈਗੀ ਆ ਉਹ ਧਿਆਨ ਦੇਣ। ਜਿਹੜੇ ਵਿਜ਼ਟਰ ਵੀਜ਼ੇ ਤੇ ਬੰਦੇ ਉੱਥੇ ਪਹੁੰਚ ਚੁੱਕੇ ਆ ਜਾਂ ਜਾਣਾ ਚਾਹੁੰਦੇ ਹੈਗੇ ਆ, ਉਹਨਾਂ ਵਾਸਤੇ ਇਹ ਖਾਸ ਅਪਡੇਟ ਹੈਗੀ ਆ। ਐਲਐਮਆਈਏ ਲੈਟਰ ਬੇਸ ਤੇ ਜਿਹੜਾ ਵਰਕ ਪਰਮਿਟ ਹੈਗਾ ਉਹ ਬੰਦ ਕਰ ਦਿੱਤਾ ਉਹਨਾਂ ਨੇ। Thank you ਜੀ।